ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਗੁਰੂ ਪਿਆਰਿਓ, ਪਹਿਲਾਂ ਤਾਂ ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ, ਮਹਾਰਾਜ ਜੀ ਤਰਸ ਕਰਕੇ ਸੰਗਤ ਬਖਸ਼ਦੇ ਨੇ। ਗੁਰੂ ਸਾਹਿਬ ਨੇ ਬਹੁਤ ਪਿਆਰ ਬਖਸ਼ਿਆ, ਸੇਵਾ ਤੇ ਸਿਮਰਨ ਮਹਾਰਾਜ ਜੀ ਆਪ ਤਰਸ ਕਰਕੇ ਬਖਸ਼ਦੇ ਨੇ ਤੇ ਬਹੁਤ ਹੀ ਗੁਰਮੁਖਾਂ ਨਾਲ ਸਾਂਝ ਪਾਉਣ ਨੂੰ ਮੌਕਾ ਮਿਲਿਆ। ਬੜੀਆਂ ਹੀ ਉੱਚੀਆਂ ਰੂਹਾਂ ਦੇ ਦਰਸ਼ਨ ਕਰਨ ਨੂੰ ਮਹਾਰਾਜ ਨੇ ਦਿੱਤੇ ਤੇ ਬਾਣੀ ਵਿਚਾਰ ਵੀ ਮਹਾਰਾਜ ਸਮਝਾਉਂਦੇ ਨੇ। ਗੁਰੂ ਸਾਹਿਬ ਦਾ ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰਾਨਾ ਮਹਾਰਾਜ ਦਾ ਕਰਦੇ ਹਾਂ। ਤੇ ਪਿਆਰਿਓ, ਸੌਰੀ ਆ ਪਹਿਲਾਂ ਤਾਂ ਮੈਂ ਕਿ ਵੀਡੀਓ ਨਹੀਂ ਪਾ ਹੋਈ ਜਾ ਰਹੀ ਤੇ ਆਪ ਜੀ ਦੇ ਮੈਸੇਜਾਂ ਦੇ ਵੀ ਜਵਾਬ ਨਹੀਂ ਮੇਰੇ ਤੋਂ ਦੇ ਹੋ ਪਾ ਰਹੇ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਭੈਣ ਦਾ ਮੈਸੇਜ ਦੇਖਿਆ ਸੀ, ਉਹਨਾਂ ਨੇ ਪੁੱਛਿਆ ਸੀ ਕਿ ਵਾਹਿਗੁਰੂ ਜੀ ਸਾਨੂੰ ਕਿੰਨਾ ਸਿਮਰਨ ਕਰਨਾ ਚਾਹੀਦਾ ਆ। ਪਿਆਰਿਓ, ਅਗਰ ਅਸੀਂ ਗੱਲ ਕਰੀਏ ਆਪਣੇ ਅਧਿਆਤਮ ਪੱਖ ਦੀ, ਕਿ ਜਿੱਦਾਂ ਅਸੀਂ ਬਹੁਤ ਜਨਮਾਂ ਤੋਂ ਤੁਰੇ ਹੋਏ ਆ, ਮਹਾਰਾਜ ਜੀ ਦੇ ਨਾਲ ਵਿਛੜੇ ਹੋਏ ਆ, ਕਿ ਗੁਰੂ ਸਾਹਿਬ ਨੂੰ ਆਪਾਂ ਤਰਸ ਕਰਕੇ ਅਰਦਾਸਾਂ ਬੇਨਤੀਆਂ ਕਰਦੇ ਆ ਕਿ ਮਹਾਰਾਜ ਜੀ ਮੇਰਾ ਵੀ ਇਹ ਜਨਮ ਜਿਹੜਾ ਆਖਰੀ ਜਨਮ ਹੋਵੇ, ਹਨਾ। ਬਹੁੜੇ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਿ ਮਹਾਰਾਜ ਕਿਰਪਾ ਕਰਕੇ ਜਿਹੜਾ ਇਹ ਜਨਮ ਆ ਇਹ ਮੇਰਾ ਆਪ ਜੀ ਲੇਖੇ ਦੇ ਵਿੱਚ ਲਾ ਦਿਓ, ਤਾਂ ਕਿ ਹੁਣ ਜਨਮ ਮਰਨ ਦੀ ਜਿਹੜੀ ਮਾਰ ਤੋਂ ਅਸੀਂ ਬਚ ਸਕੀਏ। ਤੇ ਪਿਆਰਿਓ, ਅਗਰ ਇਸ ਰਾਹ ਦੀ ਆਪਾਂ ਗੱਲ ਕਰਦੇ ਹਾਂ ਤੇ ਗੁਰੂ ਪਿਆਰਿਓ, ਸ਼ੁਰੂਆਤ ਦੇ ਵਿੱਚ ਸਾਨੂੰ ਸਾਡਾ ਜਿਹੜਾ ਸਿਮਰਨ ਆ ਡੇਲੀ ਦਾ ਪੰਜ ਤੋਂ ਛੇ ਘੰਟੇ ਦਾ ਹੋਣਾ ਬਹੁਤ ਹੀ ਜ਼ਰੂਰੀ ਆ। ਕੋਸ਼ਿਸ਼ ਕਰਨੀ ਚਾਹੀਦੀ ਆ ਤਾਂ ਕਿ ਜਿਹੜੇ ਅਸੀਂ ਆਪਣੇ ਵਿਚਾਰਾਂ ਤੋਂ ਰਹਿਤ ਹੋ ਸਕੀਏ ਤੇ ਉਸ ਆਨੰਦ ਤੱਕ ਪਹੁੰਚ ਸਕੀਏ ਜਿੱਥੇ ਮਹਾਰਾਜ ਜੀ ਨੇ ਸਾਨੂੰ ਸਵਾਸ ਸਵਾਸ ਸਿਮਰਨ ਦੀ ਅਵਸਥਾ ਬਖਸ਼ੀ ਆ। ਵਾਹਿਗੁਰੂ ਜੀ, ਇਹ ਰਾਹ ਪਹਿਲਾਂ ਪਹਿਲਾਂ ਸਾਨੂੰ ਥੋੜਾ ਔਖਾ ਲੱਗਦਾ ਆ, ਪਰ ਜਦੋਂ ਗਾਂਹ ਦੇ ਵਿੱਚ ਵਾਹਿਗੁਰੂ ਜੀ ਤੋਂ ਤੁਸੀਂ ਡੇਲੀ ਇਸ ਸਿਮਰਨ ਨੂੰ ਆਪਣੀ ਐਨਰਜੀ ਦੇਣੀ ਸ਼ੁਰੂ ਕਰਦੇ ਆ ਤੇ ਵਾਹਿਗੁਰੂ ਜੀ ਇੱਕੀ ਤੋਂ ਚਾਲੀ ਕੁ ਦਿਨ ਹੀ ਥੋੜੀ ਜਿਹੀ ਸਾਨੂੰ ਮੁਸ਼ਕਲ ਆਉਂਦੀ ਆ ਤੇ ਹੌਲੀ ਹੌਲੀ ਸਾਡਾ ਜਿਹੜਾ ਟਿਕਾਊ ਆ ਉਹ ਆਪਣੇ ਆਪ ਬਣਨਾ ਸ਼ੁਰੂ ਹੋ ਜਾਂਦਾ ਆ। ਦੇਖੋ ਪਿਆਰਿਓ, ਜਿਹੜਾ ਕਾਲ ਆ ਨਾ, ਇਹ ਵੀ ਗੁਰੂ ਸਾਹਿਬ ਦੇ ਹੁਕਮ ਵਿੱਚ ਹੀ ਚੱਲਦਾ ਆ। ਇਹਨੇ ਵੀ ਆਪਣੀ ਖੇਡ ਉਸ ਵੇਲੇ ਖੇਲਣੀ ਹੁੰਦੀ ਆ ਨਾ। ਹੁਣ ਦੇਖੋ, ਇੱਕ ਤਾਂ ਜਿਹੜਾ ਆਮ ਜੀਵ ਆ ਵਾਹਿਗੁਰੂ ਜੀ, ਹਨਾ, ਤੇ ਉਹ ਤਾਂ ਵਾਹਿਗੁਰੂ ਜੀ ਆਲਰੇਡੀ ਇਸ ਕਲਯੁਗ ਦੇ ਪ੍ਰਭਾਵ ਦੇ ਅੰਡਰ ਪਹਿਲੇ ਹੀ ਆ ਨਾ, ਤੇ ਉਹਨੂੰ ਕਾਲ ਕੁਛ ਨਹੀਂ ਪਿਆਰਿਓ ਕਹਿੰਦਾ ਹੈਗਾ। ਜਦੋਂ ਜਿਹੜਾ ਜੀਵ ਨੂੰ ਥੋੜੀ ਬਹੁਤੀ ਮਹਾਰਾਜ ਸੋਝੀ ਬਖਸ਼ਦੇ ਆ, ਜਾਂ ਉਹਨੂੰ ਕੋਈ ਸੰਗਤ ਇਹੋ ਜਿਹੀ ਮਿਲੀ, ਜਾਂ ਕਿਸੇ ਗੁਰਮੁਖ ਦਾ ਸੰਗ ਹੋਇਆ, ਜਾਂ ਆਪਾਂ YouTube ਤੋਂ ਕੁਝ ਇਹੋ ਜਿਹੀਆਂ ਵੀਡੀਓ ਦੇਖਣੀਆਂ ਸ਼ੁਰੂ ਕੀਤੀਆਂ ਜਿਹਦੇ ਨਾਲ ਸਾਡੇ ਮਨ ਦੇ ਅੰਦਰ ਵੀ ਉਹ ਪਿਆਰ ਜਾਗਿਆ ਕਿ ਮੈਂ ਵੀ ਐਵੇਂ ਜਿੱਦਾਂ ਇਹ ਪਿਆਰਾ ਇੱਥੇ ਪਹੁੰਚਿਆ ਆ, ਮੈਂ ਵੀ ਕਿਉਂ ਨਾ ਇਸ ਰਸਤੇ ਤੱਕ ਸ਼ੁਰੂਆਤ ਕਰਾਂ ਤੇ ਮੈਂ ਉਸ ਅਕਾਲ ਪੁਰਖ ਤੱਕ ਪਹੁੰਚਾਂ ਵਾਹਿਗੁਰੂ ਜੀ।
ਤੇ ਅਸੀਂ ਫਿਰ ਵਾਹਿਗੁਰੂ ਜੀ ਉੱਥੇ ਕੀ ਹੁੰਦਾ ਆ, ਉਸ ਕਾਲ ਜਿਹੜਾ ਹੈ ਨਾ ਉਹਦੀ ਨਿਗਾਹ ਉਸ ਜੀਵ ਵੱਲ ਨੂੰ ਜ਼ਿਆਦਾ ਹੁੰਦੀ ਆ। ਉਹਨੂੰ ਇਹ ਸਮਝ ਆਉਂਦੀ ਆ ਕਿ ਇਹਨੂੰ ਕੁਝ ਨਾ ਕੁਝ ਸੋਝੀ ਪੈਣੀ ਸ਼ੁਰੂ ਹੋ ਗਈ ਆ। ਉੱਥੇ ਫਿਰ ਉਹ ਜੀਵ ਤੇ ਅਟੈਕ ਕਰਦਾ ਆ। ਤੇ ਕਈ ਜਿੱਦਾਂ ਕਿ ਸਾਧਕ ਹੈਗੇ ਆ ਪਿਆਰਿਓ, ਸ਼ੁਰੂਆਤ ਕਰਦੇ ਆ ਤੇ ਫਿਰ ਉਹਨਾਂ ਨੂੰ ਜਾਂ ਗੱਭੇ ਡਰ ਲੱਗਣਾ ਸ਼ੁਰੂ ਹੋ ਜਾਂਦਾ ਆ, ਜਾਂ ਕਿ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਨਾਮ ਜਪਣਾ ਸ਼ੁਰੂ ਕੀਤਾ ਤੇ ਮੈਨੂੰ ਘਰ ਦੇ ਵਿੱਚ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ, ਜਾਂ ਮੇਰਾ ਕੋਈ ਨੁਕਸਾਨ ਹੋ ਗਿਆ, ਜਾਂ ਮੇਰੀ ਘਰ ਦੇ ਵਿੱਚ ਲੜਾਈ ਝਗੜਾ, ਜਾਂ ਹੋਰ ਵੀ ਕਈ ਤਰ੍ਹਾਂ ਦੇ ਵਾਹਿਗੁਰੂ ਜੀ ਪ੍ਰੋਬਲਮਸ ਆਉਂਦੀਆਂ ਆ ਜੀਵਨ ਦੇ ਵਿੱਚ ਜਾਂ ਕਾਰੋਬਾਰਾਂ ਦੇ ਵਿੱਚ, ਤੇ ਉਹ ਆਪਣਾ ਇਹ ਜਿਹੜੀ ਬੰਦਗੀ ਆ ਉਹ ਛੱਡ ਦਿੰਦਾ ਆ। ਨਹੀਂ ਪਿਆਰਿਓ, ਉੱਥੇ ਤੇ ਮਹਾਰਾਜ ਦਾ ਤੁਸੀਂ ਸ਼ੁਕਰਾਨਾ ਕਰਨਾ ਆ। ਉੱਥੇ ਵਾਹਿਗੁਰੂ ਜੀ ਸਾਨੂੰ ਅਰਦਾਸਾਂ ਬੇਨਤੀਆਂ ਜ਼ਿਆਦਾ ਕਰਨੀਆਂ ਚਾਹੀਦੀਆਂ ਆ। ਉੱਥੇ ਇੱਕ ਚੀਜ਼ ਦਾ ਵਾਹਿਗੁਰੂ ਜੀ ਖਿਆਲ ਰੱਖਣਾ ਆ ਕਿ ਮਹਾਰਾਜ ਜੀ ਨੂੰ ਅਰਦਾਸ ਬੇਨਤੀ ਤਾਂ ਜਿਹੜੀ ਆਪਾਂ ਕਰਨੀ ਹੀ ਕਰਨੀ ਆ, ਤੇ ਇੱਕ ਕੋਸ਼ਿਸ਼ ਕਰਨੀ ਆ ਕਿ ਤੁਹਾਡੇ ਜੀਵਨ ਦੇ ਵਿੱਚ ਸੰਗਤ ਦਾ ਹੋਣਾ ਬਹੁਤ ਜ਼ਰੂਰੀ ਆ। ਉੱਥੇ ਸੰਗਤ ਦਾ ਪੱਲਾ ਫੜ ਲੈਣਾ ਚਾਹੀਦਾ ਆ, ਕਿਉਂਕਿ ਸੰਗਤ ਵਿੱਚ ਜਾਇਆਂ ਹੀ ਅਸੀਂ ਤਰ ਸਕਦੇ ਹਾਂ। ਮਹਾਰਾਜ ਜੀ ਕਹਿੰਦੇ ਨੇ ਜਨਮ ਜਨਮ ਕੇ ਕਿਲਬਿਖ ਕਾਟੈ ਮਜਨ ਹਰ ਜਨ ਧੂਰ। ਮਹਾਰਾਜ ਜੀ ਕਹਿੰਦੇ ਸਾਡੇ ਜਨਮਾਂ ਜਨਮਾਂ ਦੇ ਜਿਹੜੇ ਪਾਪ ਆ ਸੰਗਤ ਵਿੱਚ ਜਾਣ ਦੇ ਨਾਲ ਵਾਹਿਗੁਰੂ ਪਿਆਰਿਓ ਉਹ ਕੱਟੇ ਜਾਂਦੇ ਨੇ। ਮਹਾਰਾਜ ਜੀ ਆਪ ਤਰਸ ਕਰਕੇ ਜਦੋਂ ਸਾਨੂੰ ਉਸ ਸੰਗਤ ਵਿੱਚ ਬਿਠਾਲਦੇ ਨੇ ਤੇ ਸਾਡੇ ਜਿਹੜੇ ਵਾਹਿਗੁਰੂ ਜੀ ਜਨਮਾਂ ਜਨਮਾਂ ਦੀ ਜਿਹੜੀ ਮੈਲ ਸਾਡੇ ਮਨ ਤੇ ਲੱਗੀ ਹੁੰਦੀ ਆ ਉਹ ਕੱਟਣੀ ਸ਼ੁਰੂ ਹੋ ਜਾਂਦੀ ਆ। ਤੇ ਇੱਕ ਤੇ ਵਾਹਿਗੁਰੂ ਜੀ ਆਪਾਂ ਹੁਣ ਇੱਕ ਆਮ ਜੀਵ ਆ ਜਿਹੜਾ ਵਿਚਾਰਾ, ਉਹਨੂੰ ਮਹਾਰਾਜ ਜੀ ਦੀ ਵੀ ਕਹਾਣੀ ਸਮਝ ਆਣੀ ਸ਼ੁਰੂ ਹੋ ਗਈ ਆ, ਪਰ ਉਹਦੇ ਰਾਹ ਦੇ ਵਿੱਚ ਹੋਰ ਵੀ ਆਬਸਟੀਕਲ ਆ ਰਹੇ ਆ, ਜਿਵੇਂ ਕਿ ਪਰਿਵਾਰਾਂ ਦੇ ਵਿੱਚ ਜਾਂ ਪੈਸੇ ਦੀ ਜਾਂ ਹੋਰ ਕਈ ਤਰ੍ਹਾਂ ਦੀ ਉਹਨੂੰ ਪ੍ਰੋਬਲਮ ਆ ਰਹੀ ਆ। ਤੇ ਪਿਆਰਿਓ ਉੱਥੇ ਤੁਸੀਂ ਕੋਸ਼ਿਸ਼ ਕਰਨੀ ਆ ਕਿ ਜਿਹੜੀ ਚੀਜ਼ ਦਾ ਤੁਹਾਨੂੰ ਹਲੇ ਪਹਿਲਾਂ ਨਿਵਾਰਨ ਚਾਹੀਦਾ ਆ ਉਹਦੀ ਅਰਦਾਸ ਬੇਨਤੀ ਮਹਾਰਾਜ ਜੀ ਨੂੰ ਕਰੋ। ਤੇ ਮਹਾਰਾਜ ਜੀ ਮੇਰੀ ਆਹ ਜਿਹੜੀ ਦੁਨਿਆਵੀ ਪ੍ਰੋਬਲਮ ਆ ਗੁਰੂ ਸਾਹਿਬ ਜੀ ਇਹ ਤੁਸੀਂ ਠੀਕ ਕਰ ਦਿਓ। ਜਿਹੜਾ ਵੀ ਤੁਹਾਨੂੰ ਨਾਮ ਜਪ ਜਾਂ ਕੋਈ ਗੁਰਮੁਖ ਦੱਸਦਾ ਆ ਜਾਂ ਤੁਸੀਂ ਜਿਵੇਂ ਵੀ ਮਹਾਰਾਜ ਤੁਹਾਨੂੰ ਸੋਝੀ ਪਾਉਂਦੇ ਨੇ ਉਹਦੇ ਤੇ ਫਿਰ ਤੁਸੀਂ ਉਸ ਵਕਤ ਪਹਿਰਾ ਲਾਓ ਤੇ ਫਿਰ ਮਹਾਰਾਜ ਜੀ ਦੇ ਨਾਲ ਇੱਕ ਅਰਦਾਸ ਬੇਨਤੀ ਜ਼ਰੂਰ ਕਰੋ, ਗੁਰੂ ਸਾਹਿਬ ਜੀ ਤੁਹਾਡੀ ਕਿਰਪਾ ਨਾਲ ਇਹ ਨਾਮ ਜਪ ਮੈਂ ਕਰ ਰਿਹਾ ਆ ਇਸ ਪ੍ਰੋਬਲਮ ਦੇ ਕਰਕੇ, ਤੇ ਮਹਾਰਾਜ ਜੀ ਫਿਰ ਇਸ ਤੋਂ ਬਾਅਦ ਮਹਾਰਾਜ ਜੀ ਮੇਰਾ ਜਿਹੜਾ ਆਨੰਦ ਆ ਤੁਹਾਡੇ ਪਿਆਰ ਦੇ ਵਿੱਚ ਬਣ ਜਾਵੇ। ਤੇ ਵਾਹਿਗੁਰੂ ਜੀ ਆਪ ਵੀ ਗੁਰੂ ਸਾਹਿਬ ਨੂੰ ਐਵੇਂ ਇੱਕ ਪ੍ਰੋਮਿਸ ਵਾਹਿਗੁਰੂ ਜੀ ਜ਼ਰੂਰੀ ਹੁੰਦਾ ਆ, ਹਨਾ। ਤੇ ਮਹਾਰਾਜ ਜੀ ਨੂੰ ਫਿਰ ਕਹਿਣਾ, ਮਹਾਰਾਜ ਜੀ ਮੈਨੂੰ ਉਹ ਮੱਤ ਬਖਸ਼ਿਓ, ਉਹ ਵਿਵੇਕ ਬੁੱਧ ਬਖਸ਼ਿਓ ਕਿ ਮੈਂ ਇਸ ਕਾਰਜ ਤੋਂ ਬਾਅਦ ਫਿਰ ਕਿਤੇ ਹੋਰ ਨਾ ਫਸ ਜਾਵਾਂ, ਮੈਂ ਆਪ ਜੀ ਦੇ ਇਸ ਆਨੰਦ ਦੇ ਨਾਲ ਮੈਂ ਬੈਠਾ, ਮੈਨੂੰ ਆਪਣੀ ਬਲੈਸਿੰਗ ਦਿਓ। ਮਹਾਰਾਜ ਜੀ ਫਿਰ ਅੱਗੇ ਉਹ ਅਰਦਾਸਾਂ ਬੇਨਤੀਆਂ ਫਿਰ ਕਰਨੀਆਂ, ਠੀਕ ਆ। ਆਪਾਂ ਥੋੜੇ ਚਿਰ ਲਈ ਮਹਾਰਾਜ ਜੀ ਤੋਂ ਟਾਈਮ ਮੰਗ ਸਕਦੇ, ਮਹਾਰਾਜ ਦੇ ਦਿੰਦੇ ਆ ਪਿਆਰਿਓ, ਗੁਰੂ ਸਾਹਿਬ ਬਹੁਤ ਪਿਆਰੇ ਆ।
ਇਹ ਤਾਂ ਸਾਡੀ ਮੱਤ ਆ ਜਿਹੜੀ ਅਸੀਂ ਇੱਥੇ ਤੱਕ ਯੂਜ਼ ਕਰਦੇ ਰਹਿੰਦੇ ਆ, ਹਨਾ। ਤੇ ਮਹਾਰਾਜ ਜੀ ਤੁਹਾਡਾ ਕੋਈ ਵੀ ਗੁਣ ਅਵਗੁਣ ਨਹੀਂ ਵਿਚਾਰਦੇ ਹੈਗੇ। ਮਹਾਰਾਜ ਜੀ ਕਹਿੰਦੇ ਸਵੇਰ ਦਾ ਭੁੱਲਿਆ ਘਰ ਵਾਪਸ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੈਗੇ। ਵਾਹਿਗੁਰੂ, ਆਪਾਂ ਤਾਂ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਹਜ਼ਾਰਾਂ ਔਗਣ ਕਰਦੇ ਆ ਨਾ। ਜੇ ਮਹਾਰਾਜ ਔਗਣ ਦੇਖਣ ਲੱਗੇ ਤਾਂ ਫਿਰ ਅਸੀਂ ਤਾਂ ਕਦੀ ਬਖਸ਼ੇ ਹੀ ਨਾ ਜਾਈਏ, ਹਨਾ ਪਿਆਰਿਓ। ਅਸੀਂ ਹੀ ਆ ਦੁਨਿਆਵੀ ਜੀਵ ਜਿਹੜੇ ਇੱਕ ਦੂਜੇ ਦੇ ਔਗਣ ਦੇਖਦੇ ਰਹਿੰਦੇ ਆ, ਇੱਕ ਦੂਜੇ ਦੀਆਂ ਗਲਤੀਆਂ ਕੱਢਣ ਤੇ ਹੀ ਸਾਰਾ ਟਾਈਮ ਵੇਸਟ ਕਰ ਦਿੰਦੇ ਆ, ਹਨਾ। ਜੇ ਵਾਹਿਗੁਰੂ ਜੀ ਕਿਸੇ ਗੁਰਮੁਖ ਦੀ ਵੀਡੀਓ ਦੇਖੀ ਜਾਂ ਕੁਝ ਹੋਰ ਵੀ, ਜਿਹੜੀ ਚੀਜ਼ ਆਪ ਜੀ ਨੂੰ ਚੰਗੀ ਲੱਗਦੀ ਆ ਉਹਨੂੰ ਰੱਖ ਲਓ, ਜਿਹੜੀ ਚੀਜ਼ ਆਪ ਜੀ ਨੂੰ ਨਹੀਂ ਚੰਗੀ ਲੱਗਦੀ ਉਹਨੂੰ ਉੱਥੇ ਹੀ ਛੱਡ ਦਿਓ, ਹਨਾ। ਵਾਹਿਗੁਰੂ, ਆਪਾਂ ਤਾਂ ਔਗਣਾਂ ਨਾਲ ਭਰੇ ਹੋਏ ਆ, ਹਨਾ। ਤੇ ਵਾਹਿਗੁਰੂ ਜੀ ਉਹ ਗੁਰੂ ਤਰਸ ਕਰਕੇ ਸਾਨੂੰ ਆਪਣੇ ਉਹ ਆਪਣੇ ਵਰਗਾ ਸੁਭਾਅ ਬਖਸ਼ ਦੇਣ, ਆਪਣੇ ਵਰਗੇ ਗੁਣ ਸਾਡੇ ਵਿੱਚ ਭਰ ਦੇਣ ਕਿ ਅਸੀਂ ਮਹਾਰਾਜ ਜੀ ਨੂੰ ਪ੍ਰਵਾਨ ਹੋ ਜਾਈਏ, ਹਨਾ। ਇਹ ਰਾਹ ਦੇ ਪੈਂਡੇ ਆ ਪਿਆਰਿਓ, ਆਪਾਂ ਤੁਰੇ ਹੋਏ ਆ ਮਹਾਰਾਜ ਦੇ ਸਦਕੇ, ਤੇ ਮਹਾਰਾਜ ਸਾਨੂੰ ਜ਼ਰੂਰ ਉਹ ਸੱਚਖੰਡ ਦੇ ਦਰ ਤੇ ਪ੍ਰਵਾਨ ਕਰਨਗੇ, ਹਨਾ। ਤੇ ਵਾਹਿਗੁਰੂ ਜੀ ਜਿੱਦਾਂ ਜਿੱਦਾਂ ਆਪਾਂ ਨਾਮ ਜਪ ਕਰਦੇ ਜਾਵਾਂਗੇ ਤੇ ਫਿਰ ਉਹ ਜਿਹੜੀ ਸਾਡੇ ਅੰਦਰ ਦੀ ਮੈਲ ਆਪਣੇ ਆਪ ਧੋਤੀ ਜਾਣੀ ਆ। ਫਿਰ ਕੋਸ਼ਿਸ਼ ਕਰਨੀ ਆ ਜਦੋਂ ਨਾਮ ਜਪ ਕੀਤਾ ਤੇ ਦਿਨ ਦੇ ਵਿੱਚ ਫਿਰ ਤੁਸੀਂ ਆਪਣਾ ਅੰਦਰ ਕੋਈ ਨਮਨ ਜਾਪ ਵੀ ਕਰ ਸਕਦੇ ਆ, ਜਿਹਨੂੰ ਆਪਾਂ ਚੁੱਪ ਦੇ ਵਿੱਚ ਕਹਿੰਦੇ ਆ। ਉਹ ਫਿਰ ਹੌਲੀ ਹੌਲੀ ਸਾਡੀ ਜਿਹੜੀ ਥੱਲੇ ਦੀ ਊਰਜਾ ਆ ਉਹ ਸਹਿਜ ਸੁਭਾਅ ਫਿਰ ਉੱਪਰ ਜਾਣੀ ਸ਼ੁਰੂ ਹੋ ਜਾਂਦੀ ਆ। ਤੇ ਫਿਰ ਥੋੜ੍ਹੀ ਬਹੁਤੀ ਬਾਣੀ ਵਿਚਾਰ ਨਾਲ ਰੱਖ ਲਓ, ਜ਼ਿਆਦਾ ਨਹੀਂ, ਬੇਸ਼ੱਕ ਥੋੜ੍ਹੀ ਬਹੁਤੀ ਇੱਕ ਪੈਰਾ ਲੈ ਲਓ ਮਹਾਰਾਜ ਦਾ, ਇੱਕ ਸ਼ਬਦ ਲੈ ਲਓ, ਚਾਹੇ ਇੱਕ ਲਾਈਨ ਹੀ ਲੈ ਲਓ ਮਹਾਰਾਜ ਜੀ ਦੀ, ਉਹਨੂੰ ਦੇਖੋ, ਉਹਨੂੰ ਵਿਚਾਰੋ ਫਿਰ ਤੁਸੀਂ ਕਿ ਉਹਦੇ ਵਿੱਚੋਂ ਤੁਹਾਨੂੰ ਕਿਹੜੇ ਸਵਾਲ ਆਉਣ। ਦੇਖੋ ਵਾਹਿਗੁਰੂ ਜੀ, ਹਰਿਮੰਦਰ ਸਾਹਿਬ ਤੋਂ ਦੇਖੋ ਹੁਕਮਨਾਮਾ ਸਾਹਿਬ ਆਉਂਦਾ ਆ ਨਾ, ਅਸੀਂ ਹੁਕਮਨਾਮਾ ਸਾਹਿਬ ਦੇਖ ਕੇ ਜਿਵੇਂ ਉਹਨਾਂ ਨੇ ਥੱਲੇ ਵਿਚਾਰ ਕੀਤੀ ਹੁੰਦੀ ਅਸੀਂ ਉਹਨੂੰ ਪੜ੍ਹਦੇ ਹਾਂ। ਤੇ ਵਾਹਿਗੁਰੂ ਜੀ ਇੱਕ ਜਦੋਂ ਵੀ ਤੁਸੀਂ ਹੁਕਮਨਾਮਾ ਸਾਹਿਬ ਪੜ੍ਹਦੇ ਆ ਨਾ, ਉਸ ਵੇਲੇ ਆਪਣੇ ਲਈ ਇੱਕ ਅਰਦਾਸ ਹੁਕਮਨਾਮਾ ਸਾਹਿਬ ਪੜ੍ਹਨ ਤੋਂ ਜ਼ਰੂਰ ਪਹਿਲਾਂ ਕਰਿਆ ਕਰੋ, ਮਹਾਰਾਜ ਜੀ ਮੇਰੇ ਜੀਵਨ ਦੀ ਅਵਸਥਾ ਤੁਸੀਂ ਜਾਣਦੇ ਹੋ। ਫਿਰ ਹੁਕਮਨਾਮਾ ਪੜ੍ਹ ਕੇ ਤੁਸੀਂ ਦੇਖਣਾ ਤੁਹਾਨੂੰ ਉਹਦੇ ਵਿੱਚੋਂ ਕੀ ਮੈਸੇਜ ਮਿਲਿਆ। ਉਹ ਹੁਕਮਨਾਮਾ ਸਾਹਿਬ ਦੇ ਵਿੱਚ ਵਾਹਿਗੁਰੂ ਜੀ ਕਰੋੜਾਂ ਮੈਸੇਜ ਵਾ ਮਹਾਰਾਜ ਜੀ ਨੇ ਦਿੱਤੇ ਹੋਏ। ਜਿੱਦਾਂ ਜਿੱਦਾਂ ਦੀ ਤੁਹਾਡੀ ਅਵਸਥਾ ਹੋਏਗੀ ਉਹਦੇ ਅਕੋਰਡਿੰਗ ਮਹਾਰਾਜ ਤੁਹਾਡੇ ਨਾਲ ਗੱਲਬਾਤ ਕਰਦੇ ਨੇ। ਗੁਰੂ ਸਾਹਿਬ ਸਾਰਿਆਂ ਦੀਆਂ ਦਿਲਾਂ ਦੀਆਂ ਜਾਣਦੇ ਨੇ, ਹਨਾ, ਉਹ ਅੰਤਰਜਾਮੀ ਗੁਰਪਿਤਾ ਨੇ, ਤੇ ਉਹ ਫਿਰ ਤੁਹਾਨੂੰ ਹਰ ਤੁਹਾਡੇ ਸਵਾਲ ਦਾ ਪਿਆਰਿਓ ਜਵਾਬ ਦਿੰਦੇ ਨੇ, ਹਨਾ। ਤੇ ਮਹਾਰਾਜ ਜੀ ਜਦੋਂ ਫਿਰ ਕਿਰਪਾ ਕਰਕੇ ਸੰਗਤ ਬਖਸ਼ਦੇ ਨੇ, ਫਿਰ ਆਪਣੇ ਬੱਚੇ ਨੂੰ ਉੱਚੀਆਂ ਅਵਸਥਾ ਬਖਸ਼ਦੇ ਨੇ, ਹਨਾ। ਉਹਨੂੰ ਅੰਦਰ ਦੀਆਂ ਜਿਹੜੀਆਂ ਡੂੰਘੀਆਂ ਅਵਸਥਾ ਆ ਉਹ ਦਿਖਾਲਣੀਆਂ ਸ਼ੁਰੂ ਕਰਦੇ ਨੇ। ਕਹਿੰਦੇ ਨੇ ਜਬ ਤੇ ਸਾਧੂ ਸੰਗਤ ਪਾਏ ਗੁਰ ਭੇਟਤ ਹੋਂ ਗਈ ਬਲਾਏ। ਤੇ ਵਾਹਿਗੁਰੂ ਜੀ ਜਦੋਂ ਉਹ ਗੁਰੂ ਦੀ ਕਿਰਪਾ ਕਰਕੇ ਉਸ ਉਹ ਸੰਗਤ ਸਾਨੂੰ ਉਹ ਸਾਧੂ ਦੀ, ਪੂਰੇ ਗੁਰਸਿੱਖਾਂ ਦੀ ਸੰਗਤ ਮਿਲਦੀ ਆ ਪਿਆਰਿਓ, ਉਹਦੇ ਸਦਕੇ ਫਿਰ ਉਸ ਜੀਵ ਦੇ ਜਿਹੜੀ ਅੰਦਰ ਦੀ ਹਉਮੈ ਆ ਨਾ ਜਿਹੜੀ, ਉਹ ਖਤਮ ਹੁੰਦੀ ਆ ਪਿਆਰਿਓ। ਉਹ ਅੰਦਰ ਦੀ ਹਉਮੈ ਖਤਮ ਕਰਕੇ ਫਿਰ ਉਹ ਜਿਹੜੀ ਆ ਇੱਕ ਹੁੰਦੀ ਬਾਹਰ ਦੀ, ਇੱਕ ਹੁੰਦੀ ਸੂਖਸ਼ਮ ਦੇ ਵਿੱਚ ਬਹੁਤ ਕੁਝ ਬੈਠਾ ਆ। ਫਿਰ ਵਾਹਿਗੁਰੂ ਜੀ ਕਈ ਵਾਰੀ ਸਾਨੂੰ ਗਿਆਨ ਦੀ ਵੀ ਬਹੁਤ ਹੋ ਜਾਂਦੀ ਕਿ ਮੈਨੂੰ ਬਹੁਤ ਪਤਾ ਆ, ਕਿਉਂਕਿ ਵਾਹਿਗੁਰੂ ਜੀ ਜਿਹੜੀ ਸੂਖਸ਼ਮ ਹਉਮੈ ਆ ਬ੍ਰਹਮ ਗਿਆਨ ਤੱਕ ਜਾਂਦੀ ਆ। ਅਸੀਂ ਕਹਿ ਦਿੰਦੇ ਆ ਕਿਉਂਕਿ ਪਹਿਲਾਂ ਤਾਂ ਹਲੇ ਆਮ ਹੀ ਇਨਸਾਨ ਸੀ, ਜਦੋਂ ਮਹਾਰਾਜ ਨੇ ਡੂੰਘਾ ਸਮਝਾਉਣਾ ਸਿਖਾਇਆ ਤੇ ਫਿਰ ਸਾਨੂੰ ਲੱਗਦਾ ਹੈ ਕਿ ਜਿੰਨਾ ਮੈਨੂੰ ਪਤਾ ਕਿਸੇ ਨੂੰ ਨਹੀਂ ਪਤਾ। ਨਹੀਂ ਪਿਆਰਿਓ, ਜਿੱਦਾਂ ਜਿੱਦਾਂ ਤੁਸੀਂ ਜੋ ਮਹਾਰਾਜ ਨੇ ਬੜਾ ਡੂੰਘਾ ਦੱਸਿਆ ਸੀਗਾ, ਹੁਣ ਵੇਲੇ ਵੀ ਸਿੱਖਦੇ ਪਏ ਆ। ਇਹ ਜਿਹੜੀ ਹਉਮੈ ਆ ਪਿਆਰਿਓ, ਇਹ ਸੰਗਤ ਦੇ ਜੋੜਿਆਂ ਵਿੱਚ ਗੁਰੂ ਸਾਹਿਬ ਬਹੁਤ ਛੇਤੀ ਕੱਟ ਦਿੰਦੇ ਆ, ਕਿਉਂਕਿ ਉੱਥੇ ਸਾਨੂੰ ਨਿੰਮ ਕੇ ਬੈਠਣਾ ਆ ਜਾਂਦਾ ਆ। ਮਹਾਰਾਜ ਸਿਖਾਉਂਦੇ ਆ ਆਪ ਕਿਰਪਾ ਕਰਕੇ, ਤੇ ਸੰਗਤ ਦੇ ਜੋੜਿਆਂ ਦੇ ਵਿੱਚ ਬੈਠ ਕੇ ਅਰਦਾਸਾਂ ਬੇਨਤੀਆਂ ਕਰਨੀਆਂ, ਗੁਰੂ ਸਾਹਿਬ ਜੀ ਮੈਨੂੰ ਮੇਰੀ ਸੂਖਸ਼ਮ ਹਉਮੈ ਤੋਂ ਬਚਾਇਓ, ਹਨਾ। ਤੇ ਵਾਹਿਗੁਰੂ ਜੀ ਮੈਂ ਤਾਂ ਅਣਜਾਣ, ਮੈਂ ਤਾਂ ਕਈ ਵਾਰੀ ਗੁਰੂ ਸਾਹਿਬ ਦੀ ਬੰਦਗੀ ਆਪ ਜੀ ਦੇ ਨਾਲ ਸਾਂਝਾ, ਉਹਨਾਂ ਦੀਆਂ ਵਿਚਾਰਾਂ, ਗੁਰੂ ਦੀ ਵਡਿਆਈ ਆ ਵਾਹਿਗੁਰੂ ਜੀ ਕਰਦੇ, ਤੇ ਬਹੁਤ ਸਾਰੇ ਸ਼ਬਦ ਮੇਰੇ ਤੋਂ ਬਹੁਤ ਗਲਤ ਵੀ ਬੋਲੇ ਜਾਂਦੇ ਨੇ, ਤੇ ਆਪ ਸੰਗਤ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਆ, ਮਾਫ ਕਰ ਦਿਓ ਪਿਆਰਿਓ। ਅਗਰ ਆਪ ਜੀ ਨੂੰ ਲੱਗਦਾ ਆ ਕਿ ਭੈਣ ਤੋਂ ਕੋਈ ਸ਼ਬਦ ਗਲਤ ਬੋਲਿਆ ਗਿਆ ਆ, ਤੇ ਪਿਆਰਿਓ ਅਗਰ ਆਪ ਜੀ ਨੂੰ ਮਹਾਰਾਜ ਜੀ ਨੇ ਸੋਝੀ ਬਖਸ਼ੀ ਆ, ਤੁਸੀਂ ਉਸ ਵਕਤ ਉਸ ਸ਼ਬਦ ਨੂੰ ਸਹੀ ਪੜ੍ਹ ਦਿਆ ਕਰੋ। ਇਹ ਵੀ ਇੱਕ ਸੇਵਾ ਹੋ ਜਾਂਦੀ ਆ, ਇਹਨੂੰ ਗੁਪਤ ਸੇਵਾ ਕਹਿੰਦੇ ਆ ਕਿ ਇੱਕ ਗੁਰਮੁਖ ਤੋਂ ਗਲਤੀ ਹੋ ਗਈ ਆ ਤੇ ਦੂਜਾ ਗੁਰਮੁਖ ਉਸ ਸ਼ਬਦ ਨੂੰ ਸਹੀ ਪੜ੍ਹ ਦੇਵੇ। ਮਹਾਰਾਜ ਵਾਹਿਗੁਰੂ ਜੀ ਉੱਥੇ ਗੁਰੂ ਸਾਹਿਬ ਬਹੁਤ ਉੱਠ ਜਾਂਦੇ ਆ ਉਸ ਪਿਆਰੇ ਤੇ ਕਿ ਪੁੱਤ ਜੇ ਤੈਨੂੰ ਮੈਂ ਸਮਝਾ ਦਿੱਤਾ ਆ ਤੇ ਤੂੰ ਇਸ ਸ਼ਬਦ ਨੂੰ ਸਹੀ ਤਰੀਕੇ ਨਾਲ ਪੜ੍ਹ ਦੇ। ਠੀਕ ਹੈ ਪਿਆਰਿਓ, ਇਹ ਸੇਵਾ ਆਪ ਵੀ ਗੁਪਤ ਤਰੀਕੇ ਨਾਲ ਕਰ ਸਕਦੇ ਹੋ। ਮਹਾਰਾਜ ਹਰ ਸੇਵਾ ਪ੍ਰਵਾਨ ਕਰਦੇ ਆ, ਬਸ ਤੁਹਾਡੇ ਅੰਦਰ ਦੀ ਭਾਵਨਾ ਪਿਆਰੀ ਹੋਣੀ ਚਾਹੀਦੀ ਆ, ਹਨਾ। ਆਪਾਂ ਸਾਰਿਆਂ ਨੂੰ ਪਿਆਰ ਕਰੀਏ, ਸਾਰੇ ਉਸ ਗੁਰੂ ਪਿਤਾ ਦੇ ਬੱਚੇ ਨੇ, ਉਹਦੇ ਤੋਂ ਪੈਦਾ ਹੋਏ ਨੇ, ਹਨਾ। ਤੇ ਕਿਸੇ ਨੂੰ ਚੰਗਾ ਭਲਾ ਕੀ ਕੀ ਕਹਿਣਾ ਵਾਹਿਗੁਰੂ ਜੀ, ਮੈਂ ਹੀ ਔਗਣਾ ਨਾ ਭਰਿਆ ਮਹਾਰਾਜ ਜੀ, ਮੈਨੂੰ ਸਮਝਾ ਦਿਓ, ਹਨਾ, ਕਿਉਂਕਿ ਮੈਂ ਹੋਰ ਜਨਮਾਂ ਦੀ ਮਾਰ ਤੇ ਨਹੀਂ ਜਾਣਾ ਚਾਹੁੰਦਾ ਗੁਰਪਿਤਾ, ਮੇਰਾ ਇਹ ਜਨਮ ਆਖਰੀ ਹੋਵੇ ਤਾਂ ਕਿ ਆਪ ਜੀ ਦਾ ਮਿਲਾਪ ਹੋ ਸਕੇ, ਆਪ ਜੀ ਨੂੰ ਪ੍ਰਵਾਨ ਹੋ ਸਕੀਏ ਜਿਵੇਂ ਆਪ ਜੀ ਨੂੰ ਚਾਹੀਦਾ ਆ। ਗੁਰੂ ਸਾਹਿਬ ਜੀ ਮੈਨੂੰ ਉਹੋ ਜਿਹਾ ਘੜ ਦਿਓ, ਮੇਰੀ ਉਹੋ ਜਿਹੀ ਮੱਤ ਬਣਾ ਦਿਓ ਗੁਰਪਿਤਾ। ਤੇ ਵਾਹਿਗੁਰੂ ਜੀ ਗੁਰੂ ਸਾਹਿਬ ਸਾਡੇ ਸਾਰਿਆਂ ਤੇ ਤਰਸ ਕਰਨ, ਸਾਨੂੰ ਸੰਗਤ ਬਖਸ਼ਣ, ਉਹ ਸੰਗਤ ਜਿੱਥੇ ਸਿਰਫ ਇੱਕ ਗੁਰੂ ਦੀ ਬਾਤ ਹੋ ਰਹੀ ਆ, ਦੂਜੀ ਕੋਈ ਗੱਲ ਨਹੀਂ ਹੋ ਰਹੀ। ਆਪਣੇ ਭਾਂਡੇ ਤੇ ਧਿਆਨ ਦਈਏ, ਮਹਾਰਾਜ ਮੇਰਾ ਭਾਂਡਾ ਕਿਤੇ ਹੱਛਾ ਤਾਂ ਨਹੀਂ ਹੈਗਾ, ਕਿਤੇ ਮੇਰੇ ਭਾਂਡੇ 'ਚ ਕੋਈ ਹੋਲ ਤਾਂ ਨਹੀਂ, ਕਿਤੇ ਡੁੱਲਦਾ ਤਾਂ ਨਹੀਂ ਪਿਆ। ਮਹਾਰਾਜ ਉਸ ਭਾਂਡੇ ਨੂੰ ਤੁਸੀਂ ਉਹ ਹੋਲਾਂ ਨੂੰ ਭਰ ਦਿਓ ਗੁਰੂ ਸਾਹਿਬ ਜੀ ਕਿ ਉਹ ਡੁੱਲਣਾ ਹਟ ਜਾਵੇ। ਮਹਾਰਾਜ ਤੁਹਾਡੀ ਕਿਰਪਾ ਨਾਲ ਸੰਗਤ ਦੇ ਵਿੱਚ ਬੈਠ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਕਰਨੀਆਂ। ਮਹਾਰਾਜ ਸਭ ਨੂੰ ਪਿਆਰ ਬਖਸ਼ਣ ਪਿਆਰਿਓ, ਤੁਸੀਂ ਇੰਨਾ ਪਿਆਰ ਬਖਸ਼ਦੇ ਹੋ, ਆਪ ਜੀ ਦਾ ਕੋਟ ਕੋਟ ਸ਼ੁਕਰਾਨਾ ਪਿਆਰਿਓ। ਤੇ ਵਾਹਿਗੁਰੂ ਜੀ ਕੋਈ ਗਲਤੀ ਹੋਈ ਤੇ ਮਾਫ ਕਰਨਾ। ਹੁਣ ਫਤਿਹ ਬੁਲਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।